ਜਿਹੜੇ ਸੰਦਾਂ ਨਾਲ ਸਾਨੂੰ ਘੇਰਿਆ ਹੋਇਆ, ਉਹੀ ਸੰਦ ਸਾਡੇ ਕੰਮ ਆਉਣਗੇ। ਜਿਹੜਾ ਸਾਡੇ ਹਰ ਬੰਦੇ ਦੇ ਗੀਝੇ 'ਚ ਹੈ ਜਿਹੜਾ ਸੰਦ ਨਾ, ਉਹ ਸਭ ਤੋਂ ਵੱਡਾ ਹਥਿਆਰ ਹੈ ਇਸ ਵੇਲੇ। ਜੋ ਅਸੀਂ ਜਿਹੜੇ ਸਰਕਾਰ ਨੇ ਮੱਕੜ ਜਾਲ ਬੁਣਿਆ ਹੋਇਆ, ਉਹ ਇਕੱਲਾ ਐ ਨਹੀਂ ਕਿ ਅਸੀਂ ਉਹਦੇ ਨਾਲ ਤਸਵੀਰਾਂ ਦੇਖਣੀਆਂ ਜਾਂ ਗਾਣੇ ਸੁਣਨੇ ਨੇ, ਉਹਦੇ ਰਾਹੀਂ ਜਵਾਬ ਦਿੱਤਾ ਜਾ ਸਕਦਾ ਹੈ। ਚਾਹੇ ਸੰਦ ਸਰਕਾਰ ਨੇ ਬਣਾਏ ਨੇ, ਉਹਨਾਂ ਦਾ ਤੇ ਕਾਬੂ ਹੈ, ਪੂਰਾ ਪੂਰਾ ਕਾਬੂ ਹੈ, ਪਰ ਜਿਨ੍ਹਾਂ ਨੇ ਵਪਾਰ ਨੂੰ ਮੁੱਖ ਮੰਨ ਲਿਆ, ਜਿਨ੍ਹਾਂ ਨੇ ਬਾਜ਼ਾਰ ਨੂੰ ਮੁੱਖ ਮੰਨ ਲਿਆ, ਉਹ ਇਹ ਪ੍ਰਬੰਧ ਬੰਦ ਨਹੀਂ ਕਰ ਸਕਦੇ। ਉਹਦੇ ਕਰਕੇ ਵੀ ਦੂਜਾ, ਕਿਸੇ ਵੀ ਕਿਸੇ ਵੀ ਧਿਰ ਨੇ ਜਿਹੜਾ ਰਾਜ ਚਲਾਉਣਾ, ਉਹਦੇ ਲਈ ਪਹਿਲਾਂ ਰੋਟੀ, ਉਦੋਂ ਬਾਅਦ ਸੰਚਾਰ ਪ੍ਰਬੰਧ। ਠੀਕ, ਸੰਚਾਰ ਪ੍ਰਬੰਧ ਇੰਨਾ ਜ਼ਿਆਦਾ ਜ਼ਰੂਰੀ ਹੈ। ਰੋਟੀ ਵਾਲੇ ਅਸੀਂ ਬੰਦੇ ਹਾਂ ਹੀ ਹਾਂ, ਠੀਕ, ਸਾਡੇ ਕੋਲ ਇੱਕੋ ਸਾਧਨ ਚਾਹੀਦਾ, ਸਰਕਾਰ ਕੋਲ ਦੋਨੇ ਚਾਹੀਦੇ ਨੇ। ਹਾਂ, ਸੰਚਾਰ ਦੇ ਵਿੱਚ ਉਹਨਾਂ ਕੋਲ ਵੱਧ ਸਾਧਨ ਹਨ, ਪਰ ਵੀ ਅਸੀਂ ਵਰਤ ਸਕਦੇ ਹਾਂ, ਕਿਉਂਕਿ ਉਹ ਉਹਨਾਂ ਦੀ ਉਹ ਮਜਬੂਰੀ ਹੈ ਕਿ ਉਹ ਉਹਨੂੰ ਬੰਦ ਨਹੀਂ ਕਰਨਗੇ। ਮੈਨੂੰ ਲੱਗਦਾ ਵੀ ਅਸੀਂ ਇਹ ਪੱਖ ਨੂੰ ਜੇ ਦੇਖੀਏ ਧਿਆਨ ਨਾਲ ਤਾਂ ਸਾਡਾ ਹੱਥ ਉੱਤੇ ਹੋ ਸਕਦਾ, ਜੇ ਸਾਡੇ ਸਾਰੇ ਲੋਕ ਇਸ ਗੱਲ ਨੂੰ ਸਮਝਣ ਲੱਗ ਜਾਣ ਤਾਂ।